ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਦੀ ਕਾਰਪੋਰੇਸ਼ਨ ਦੇ ਮੀਟਿੰਗ ਹਾਲ ਵਿੱਚ ਬਟਾਲਾ ਵਾਸੀਆਂ ਨਾਲ ਕੀਤੀ ਮਿਲਣ। ਇਸ ਮੌਕੇ ਸਾਰੇ ਸਰਕਾਰੀ ਅਧਿਕਾਰੀ ਇਸ ਮੀਟਿੰਗ ਵਿੱਚ ਹਾਜ਼ਰ ਰਹੇ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਿਧਾਇਕ ਨੇ ਮੌਕੇ ਤੇ ਸੁਣ ਕੇ ਹੱਲ ਕੀਤਾ। ਗੱਲਬਾਤ ਦੌਰਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਮੈਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਨੂੰ ਖੱਜਲ ਖੁਆਰ ਹੁੰਦਾ ਹੈ, ਜਿਸ ਨੂੰ ਰੋਕਣ ਦੇ ਲਈ ਮੈਂ ਖੁਦ ਅੱਜ ਸਰਕਾਰੀ ਦਫ਼ਤਰ ਦੇ ਵਿੱਚ ਕੈਂਪ ਲਗਾਇਆ। ਲੋਕਾਂ ਦੀਆਂ ਮੁਸ਼ਕਲਾਂ ਮੌਕੇ ਤੇ ਸੁਣ ਕੇ ਹੱਲ ਕੀਤੀਆਂ ਨੇ। ਬਹੁਤ ਸਾਰੇ ਅਧਿਕਾਰੀ ਜਿਹੜੇ ਨੇ ਜਿਹੜੇ ਲੋਕਾਂ ਨੂੰ ਖੱਜਲ ਖੁਆਰ ਕਰਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੁਣ ਇਸ ਸਿਲਸਿਲਾ ਲਗਾਤਾਰ ਹਰ ਹਫ਼ਤੇ ਜਾਰੀ ਰਹੇਗਾ। ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸਰਕਾਰੀ ਦਫ਼ਤਰ ਵਿੱਚ ਲੋਕਾਂ ਨਾਲ ਮਿਲਣ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ ਤੇ ਕੀਤੀ ਗੱਲਬਾਤ। ਦੇਖੋ ਲਾਈਵ ਤਸਵੀਰਾਂ News Punjab ਤੇ।
ਮਿਲਣੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੈ ਕੇ ਆਏ ਲੋਕ?
ਅ, ਦੇਖੋ ਜੀ, ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ, ਪਰ ਦੁੱਖ ਉਦੋਂ ਲੱਗਦਾ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ, ਜਦੋਂ ਸੁਣਵਾਈ ਨਾ ਹੋਵੇ, ਫਿਰ ਕਿਤੇ ਨਾ ਕਿਤੇ ਮਜਬੂਰਨ ਸਾਨੂੰ ਲੋਕਾਂ ਨੇ ਚੁਣਿਆ, ਫਿਰ ਲੋਕਾਂ ਦੀ ਸਾਨੂੰ ਤੇ ਸੁਣਨੀ ਪੈਣੀ ਕਿ ਨਹੀਂ ਪੈਣੀ।
ਖਾਸ ਗੱਲ ਇਹ ਹੈ ਕਿ ਅੱਜ ਉਸ ਦਫ਼ਤਰ 'ਚ ਤੁਸੀਂ ਆਏ ਹੋ ਜਿਸ ਦਫ਼ਤਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫੇਰੇ ਮਾਰਨੇ ਪੈਂਦੇ, ਕਾਰਪੋਰੇਸ਼ਨ 'ਚ ਆਪ ਆ ਕੇ ਬਹਿ ਗਏ।
ਦੇਖੋ ਜੀ, ਮੈਨੂੰ ਕਾਫੀ ਉਲਾਂਭੇ ਮਿਲੇ ਆ ਜੀ, ਜਿਸ ਕਰਕੇ ਕਾਫੀ ਲੋਕ ਖੱਜਲ ਖੁਆਰੀ ਮਿਲੀ ਆ ਜੀ, ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਵਾਂ, ਲੋਕਾਂ ਦੀਆਂ ਮੁਸ਼ਕਲਾਂ ਸੁਣੀਏ ਔਰ ਲੋਕਾਂ ਦੇ ਕੰਮ ਕਰ ਰਹੇ ਹਾਂ ਸਵੇਰ ਦੇ ਵਿੱਚ।
ਕਿੰਨੇ ਸੈਟੀਸਫਾਈਡ ਨੇ ਲੋਕ?
ਨਹੀਂ ਜੀ, ਬਿਲਕੁਲ ਜੀ। ਆ ਹੁਣ ਇੱਕ ਮਾਤਾ ਵਿਚਾਰੀ, ਅਫਸਰ ਕਹਿ ਰਿਹਾ ਵਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾਤੇ, ਮਾਤਾ ਕਹਿੰਦੀ ਪਏ ਨਹੀਂ। ਮੈਂ ਕਿਹਾ ਪੈਸੇ ਕਿੱਥੇ ਪਏ? ਕਹਿੰਦੀ ਬੈਂਕ ਦੇ ਖਾਤੇ 'ਚ। ਅਫਸਰ ਕਹਿੰਦਾ, ਮੈਂ ਕਿਹਾ ਹੁਣ ਇਹ ਮਾਤਾ ਨੂੰ ਮੋਟਰਸਾਈਕਲ ਤੇ ਬਿਠਾ, ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆਓ। ਨਾਲ ਮੈਂ ਆਪਣਾ ਬੰਦਾ ਭੇਜਿਆ। ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੋਣ, ਦੁੱਖ ਲੱਗਦਾ। ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ, ਕੁਝ ਕੁ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ, ਪਰ ਲੋਕਾਂ ਦੇ ਹਮਦਰਦੀ ਆਪਾਂ ਵਾਂ, ਲੋਕਾਂ ਨੇ ਸਾਡੀ ਬਾਂਹ ਫੜੀ ਹੈ, ਅੱਜ ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਂਹ ਫੜਨਾ।
ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰ ਜਾ ਕੇ ਬੈਠੇ ਹੋ, ਲੋਕਾਂ ਦੀ ਗੱਲ ਸੁਣੀ, ਲੋਕਾਂ ਦੇ ਕੰਮ ਹੋ ਰਿਹਾ, ਇਹ ਸਿਲਸਿਲਾ ਲਗਾਤਾਰ ਜਾਰੀ ਰਹੇ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ। ਦੇਖੋ, ਮੇਰੇ ਕੋਲ ਏਰੀਆ ਜ਼ਿਆਦਾ, ਬਟਾਲਾ ਤੇ ਮੇਰਾ ਹੈ ਹੀ ਹੈ ਵਾ, ਮੇਰਾ ਪਰਿਵਾਰ ਹੈ, ਠੀਕ ਹੈ। ਅੱਗੇ ਵੀ ਹੁਣ ਮੇਰੇ ਕੋਲ ਪਠਾਨਕੋਟ ਏਰੀਆ, ਉੱਥੇ ਮੰਤਰੀ ਸਾਹਿਬ ਨਾਲ ਨੇ, ਹੁਣ ਆਪਾਂ ਉੱਥੇ ਵੀ ਲਾਵਾਂਗੇ ਕੈਂਪ, ਫਿਰ ਬਹਿਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਵੀ ਜਿਹੜੇ ਗੁਰਦਾਸਪੁਰ ਵੀ ਬੈਠਾਂਗੇ। ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅੱਜ ਤਰ੍ਹਾਂ ਹੁਣ ਹਫਤੇ ਦੇ ਕੰਮ ਮੈਂ ਕੱਢ ਜਾਣੇ, ਅਗਲੇ ਹਫਤੇ ਫਿਰ ਬਹਿ ਜਾਣਾ। ਇੱਕ ਗੱਲ ਵਾਅਦਾ ਕਰਦਾ, ਇਹ ਰਸ਼ ਘਟੂਗਾ ਨਹੀਂ, ਅੱਗੇ ਨਾਲੋਂ ਵਧੂਗਾ ਜ਼ਰੂਰ। ਕਿਉਂ ਵਧੂਗਾ? ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ, ਲੋਕਾਂ ਨੂੰ ਆਸ ਹੁੰਦੀ ਆ ਵੀ ਸਾਡੇ ਕੰਮ ਇੱਥੋਂ ਹੁੰਦੇ।
ਜਲੰਧਰ ਵਾਲੇ ਇਲੈਕਸ਼ਨ ਨੂੰ ਕਿੱਦਾਂ ਵੇਖਦੇ ਹੋ?
ਮੈਂ ਕਹਿੰਦਾ ਜੀ, ਅੱਗੇ ਸਟੇਟ ਦੀ ਇਲੈਕਸ਼ਨ ਸੀ, ਉਹ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ, ਇਹ ਇਲੈਕਸ਼ਨ ਸਟੇਟ ਦੀ ਹੈ। ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ। Thank you.